ਦੇਖੋ, ਸਾਡੀ ਕੋਸ਼ਿਸ਼ ਹੈ ਕਿ ਇੱਕ ਸ਼੍ਰੋਮਣੀ akali dal ਦਾ ਪ੍ਰਧਾਨ ਹੋਵੇ, ਇੱਕ ਧਰਮ ਕੌਂਸਲ ਦਾ ਪ੍ਰਧਾਨ ਹੋਵੇ ਤੇ ਦੋਏ ਆਪੋ ਆਪਣੇ ਕੰਮ ਕਰਨ, ਕਿਉਂਕਿ ਜੇ ਰਾਜਨੀਤੀ ਦੇ ਉੱਤੇ ਧਰਮ ਦਾ ਕੁੰਡਾ ਹੋਵੇ ਫਿਰ ਕੋਈ ਗਲਤ ਕੰਮ ਨਹੀਂ ਹੁੰਦਾ ਹੈ। ਗਲਤ ਕੰਮ ਉਦੋਂ ਕਰਦੇ ਹਾਂ ਆਪਾਂ ਜਦੋਂ ਰਾਜਨੀਤੀ ਨੂੰ ਵੱਡੀ ਲੈ ਜਾਂਦੇ ਹਾਂ, ਧਰਮ ਨੂੰ ਛੋਟਾ ਕਰ ਲੈਂਦੇ ਹਾਂ। ਸੋ ਆਪਣੀ ਸਾਰਿਆਂ ਦੀ ਡਿਊਟੀ ਬਣਦੀ ਹੈ ਕਿ ਧਰਮ ਉੱਪਰ ਹੋਵੇ, ਫਿਰ ਰਾਜਨੀਤੀ ਥੱਲੇ ਹੋਵੇ, ਫਿਰ ਤੁਸੀਂ ਠੀਕ ਕੰਮ ਕਰਦੇ ਹੋ, ਵਧੀਆ ਕੰਮ ਕਰਦੇ ਹੋ।
ਕਿਸਕਾ ਨਾਮ ਉੱਪਰ ਆ ਰਿਹਾ ਇਸ ਟਾਈਮ ਚਰਚਾਵਾਂ ਦੇ ਵਿੱਚ? ਸਤਵੰਤ ਕੌਰ ਦਾ ਤੇ giani harpreet singh ਦਾ ਨਾਮ ਚੱਲ ਰਿਹਾ ਜੀ, ਕਹਿ ਰਹੇ ਹੈ।
ਅਸੀਂ ਫਾਈਨਲ ਕਰ ਲਿਆ ਜੀ, ਗਿਆਨੀ ਹਰਪ੍ਰੀਤ ਜੀ ਨੂੰ ਅਸੀਂ ਪ੍ਰਧਾਨ ਬਣਾਉਣਾ।
ਨਹੀਂ, ਫਿਰ ਵੀ
ਸਾਡੀ ਬੇਟੀ ਨੂੰ
ਤੇ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਧਾਰਮਿਕ ਜਾਂ ਰਾਜਨੀਤਿਕ?
ਸ਼੍ਰੋਮਣੀ akali dal ਪ੍ਰਧਾਨ ਤਾਂ ਰਾਜਨੀਤਿਕ ਹੁੰਦਾ ਹੈ।
ਅੱਛਾ, ਉਹ ਬਣੇਗੇ ਤੇ ਧਾਰਮਿਕ
ਹਾਂ, ਤੇ ਧਾਰਮਿਕ ਕੌਂਸਲ ਹੈ ਜਿਹੜੀ, ਉਹਦਾ Bibi Satwant Kaur ਨੂੰ।
ਤੇ ਅੰਮ੍ਰਿਤਸਰ ਵਿੱਚ ਕਿਹੜੀ ਥਾਂ ਜਿਹੜੀ ਚੋਣ ਇਹ ਹੋ ਰਹੀ ਹੈ ਕੱਲ੍ਹ ਨੂੰ ਪ੍ਰਧਾਨ ਦੀ ਚੋਣ?
ਗੁਰਦੁਆਰਾ ਸਾਹਿਬ ਬਾਬਾ ਫੂਲਾ ਸਿੰਘ ਦੇ ਸਥਾਨ ਦੇ ਉੱਤੇ ਇਹ ਇਲੈਕਸ਼ਨ ਹੋਣੀ ਹੈ ਤੇ 11 ਵਜੇ ਦਾ ਟਾਈਮ ਰੱਖਿਆ। ਤੇ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦਾ ਕਿ ਹੁੰਮ ਹੁਮਾ ਕੇ ਉੱਥੇ ਪਹੁੰਚੋ, ਉੱਥੇ ਦੇਖੋ ਸਾਰਾ ਕੁਛ। ਤੁਹਾਡੀ ਡਿਊਟੀ ਬਣਦੀ ਹੈ ਕਿ ਆਪਾਂ ਦੇਖੀਏ ਵੀ ਇਲੈਕਸ਼ਨ ਠੀਕ ਠਾਕ ਹੋ ਰਹੀ ਹੈ।
ਤੇ ਹਰਪ੍ਰੀਤ ਸਿੰਘ ਜੀ ਦਾ ਫਾਈਨਲ ਹੋ ਗਿਆ, ਸਹਿਮਤੀ ਹੋ ਗਈ ਉਹਨਾਂ ਦੀ?
ਬਿਲਕੁਲ 100% ਸਹਿਮਤੀ ਹੈ। ਸਾਰੇ ਡੈਲੀਗੇਟਰ ਨਾਲ ਗੱਲ ਕਰ ਲਈ, ਆਪਸ ਵਿੱਚ ਬੈਠ ਕੇ ਗੱਲ ਕਰ ਲਈ ਤੇ ਸਾਰੀ ਸਹਿਮਤੀ ਹੈ, ਸਰਬਸੰਮਤੀ ਦੇ ਨਾਲ ਪ੍ਰਧਾਨ ਹੋਣਾ।
ਹਰਪ੍ਰੀਤ ਸਿੰਘ ਜੀ ਬਣ ਰਹੇ ਹੈ। ਤੇ ਚੰਡੀਗੜ੍ਹ ਜਿਹੜੀ ਮੀਟਿੰਗ ਹੋਈ ਸੀ ਉਸ ਦੇ ਵਿੱਚ ਕਿਸ ਚੀਜ਼ ਦਾ ਥੋੜਾ ਸਾ ਕੋਈ ਸੁਣਨੇ ਮਾਰੀ ਵਿਰੋਧ ਹੋਇਆ ਤੇ ਬਾਹਰ ਆ ਗਏ ਥੇ ਕੋਈ?
ਇਹ ਤਾਂ ਮੀਡੀਆ ਦੀਆਂ ਗੱਲਾਂ ਨੇ ਜਾਂ ਸੁਖਬੀਰ ਉਹਨਾਂ ਦੀਆਂ ਗੱਲਾਂ ਨੇ, ਕੋਈ ਵਿਰੋਧ ਨਹੀਂ ਹੋਇਆ। ਮੈਂ ਮੀਟਿੰਗ ਦੇ ਵਿੱਚ ਸੀ, ਸਾਰੀ ਮੀਟਿੰਗ ਦੇ ਵਿੱਚ ਮੈਂ ਵਿੱਚ ਰਿਹਾ, ਕੋਈ ਕਿਸੇ ਦਾ ਵਿਰੋਧ ਨਹੀਂ ਹੋਇਆ। ਬੈਠ ਕੇ ਸ਼ਾਂਤੀ ਨਾਲ ਗੱਲਾਂ ਹੋਈਆਂ ਨੇ ਤੇ ਬਹਿਸ ਹੋਈ ਵੀ ਆਪਾਂ ਉਹ ਹੈ ਸਾਰੀਆਂ ਚੰਗੀਆਂ ਮਾੜੀਆਂ ਪੱਖ ਦੇਖੇ।
ਹੁਣ ਕੱਲ੍ਹ ਕਿਆ ਜਿਹੜੀ ਮੀਟਿੰਗ ਦੇ ਵਿੱਚ ਫਾਈਨਲ ਹੋ ਗਿਆ ਵੀ akali dal ਦਾ ਪ੍ਰਧਾਨ ਗਿਆਨੀ ਜੀ ਤੇ ਧਾਰਮਿਕ ਦ੍ਰਿਸ਼ਟੀ ਜੀ
giani harpreet singh ਜੀ, ਸਾਡੀ ਭੈਣ ਸਤਵੰਤ ਕੌਰ ਜੀ।
ਅੱਛਾ, ਇੱਕ ਸਰ ਇਹ ਹੈ ਵੀ ਜਿਹੜੇ ਇੱਥੇ ਇਲਾਕੇ ਦੇ ਵਿੱਚ ਲੋਕਾਂ ਦੀ ਬਹੁਤ ਜ਼ਿਆਦਾ ਸਮੱਸਿਆ ਆ ਰਹੀ ਹੈ, ਸਮਾਣੇ ਤੋਂ ਭੇੜਪੁਰ ਜਿਹੜੀ ਸੜਕ ਜਾਂਦੀ ਹੈ, ਕਲਾਰਾ ਵਾਲੀ ਸੜਕ ਜਾ ਰਹੀ ਹੈ, ਬਹੁਤ ਹਾਲਤ ਮਾੜੀ ਹੈ, ਬਹੁਤ ਲੋਕ ਪਰੇਸ਼ਾਨ ਹੈ ਉਸ ਤੋਂ।
ਕਿ ਜੇ ਤਾਂ ਇੱਕ ਗੱਲ ਹੋਵੇ ਫਿਰ ਤਾਂ ਕਰੀਏ, ਸੜਕਾਂ ਹੀ ਮਾੜੀਆਂ ਨੇ, ਲਾਅ ਐਂਡ ਆਰਡਰ ਦੀ ਵੀ ਸਥਿਤੀ ਮਾੜੀ ਹੈ ਤੇ ਜੇ ਕਰਪਸ਼ਨ ਦੀ ਗੱਲ ਕਰੀਏ ਉਹਦੀ ਵੀ ਹੱਦਾਂ ਬਸਾ ਤੋੜੇ ਪਏ ਨੇ। ਸੋ ਜੇ ਇੱਕ ਗੱਲ ਹੋਵੇ ਤਾਂ ਕਰੀਏ। ਇੱਥੇ ਤਾਂ ਜਿੰਨੇ ਕਿੰਨੇ ਧਰਨੇ ਲੱਗ ਰਹੇ ਨੇ ਅੱਜ, ਕਿੰਨਾ ਕੁਝ ਹੋ ਰਿਹਾ, ਹਰ ਚੀਜ਼ ਦੇ ਉੱਤੇ ਹੀ ਉਹ ਹੋ ਰਿਹਾ। ਸੋ ਕਿਸਾਨ ਅੰਦੋਲਨ ਦੁਬਾਰੇ ਫੇਰ ਸ਼ੁਰੂ ਹੋਣ ਜਾ ਰਿਹਾ। ਸੋ ਇੱਕ ਗੱਲ ਨਹੀਂ, ਹਰ ਗੱਲ ਦੇ ਉੱਤੇ ਜਿੰਨੀਆਂ ਪ੍ਰੋਮਿਸ ਕੀਤੇ ਸੀ, ਜਿੰਨੇ ਵਾਅਦੇ ਕੀਤੇ ਸੀ, ਅੱਜ ਸਾਰਿਆਂ ਤੋਂ ਉਲਟ ਕਰ ਰਹੇ ਨੇ।
ਡਾਕਟਰ ਸਾਹਿਬ, ਲਗਾਤਾਰ ਚੋਰੀ ਕੀ ਵਾਰਦਾਤਾਂ, ਕਿਸੇ ਘਰ ਜਾ ਕੇ ਕੋਈ ਸੁਰੱਖਿਅਤ ਨਹੀਂ ਹੈ। ਇਹ ਬੈਠੇ ਸਿਰਫ ਇਹਨਾਂ ਦੇ ਪੁੱਛੋ, ਮੇਰਾ ਖੁਦ ਮੋਟਰਸਾਈਕਲ ਚੱਕਿਆ ਗਿਆ ਕੱਲ੍ਹ ਮੇਰੇ ਘਰ ਦੇ ਬਾਹਰ ਤੋਂ। ਤੇ ਇਸ ਤਰ੍ਹਾਂ ਦੇ ਹਾਲਾਤ ਮੈਂ ਕਿਸ ਤਰ੍ਹਾਂ ਤੁਸੀਂ ਕਿਆ ਕਹੋਗੇ?
ਮੈਂ ਤਾਂ ਕਿਹਾ ਹੈ ਕਿ ਥੋੜ੍ਹੀ ਜਿਹੀ ਚੋਰੀ ਹੋਈ ਹੈ, ਲੋਕਾਂ ਦੇ ਕਤਲ ਹੋ ਰਹੇ ਨੇ, ਰੋਜ਼ ਗੋਲੀ ਚੱਲ ਰਹੀ ਹੈ, ਕੋਈ ਕਾਨੂੰਨ ਨਾ ਉਹਦਾ ਸਰਕਾਰ ਹੈ ਹੀ ਨਹੀਂ, ਸਰਕਾਰ ਨਾਲ ਦੀ ਕੋਈ ਚੀਜ਼ ਹੈ ਹੀ ਨਹੀਂ।
ਤੇ ਤੁਹਾਡੇ ਜਥੇਬੰਦੀ ਵੱਲੋਂ ਜਿਹੜੇ ਕੱਲ੍ਹ ਬਣਾਇਆ ਜਾ ਰਿਹਾ ਕੱਲ੍ਹ ਨੂੰ, ਪੰਜਾਬ ਕੇ ਜਿਹੜੇ ਭਖਦੇ ਮੁੱਦੇ ਹੈ, ਇਹਨਾਂ ਨੂੰ ਕਿਸ ਤਰ੍ਹਾਂ ਉਠਾ ਰਹੇ ਹੋ ਫਿਰ ਤੁਸੀਂ?
ਐਨ ਪੂਰੇ ਜ਼ੋਰ ਲਾ ਕੇ ਉਠਾਵਾਂਗੇ, ਜ਼ੋਰ ਲਾਵਾਂਗੇ। ਸਾਡੀ ਪਾਰਟੀ ਬਣ ਗਈ, ਸਾਡਾ ਪ੍ਰਧਾਨ ਬਣ ਗਿਆ, ਫਿਰ ਕੋਈ ਜ਼ੋਰ ਲਾ ਕੇ ਵਧੀਆ ਉਠਾਵਾਂਗੇ। ਸਾਡੀ ਡਿਊਟੀ ਬਣਦੀ ਹੈ, ਰੀਜਨਲ ਪਾਰਟੀ ਹੈ, ਅਸੀਂ ਪੰਜਾਬ ਦੀ ਗੱਲ ਕਰਨੀ, ਪੰਜਾਬ ਦੇ ਲਾਅ ਐਂਡ ਆਰਡਰ ਦੀ ਗੱਲ ਕਰਨੀ, ਪੰਜਾਬ ਦੀ ਜਿਹੜੀਆਂ ਇੰਪਲੋਇਮੈਂਟ ਹੈ ਉਹਦੀ ਗੱਲ ਕਰਨੀ, ਇਕੋਨਮੀ ਦੀ ਗੱਲ ਕਰਨੀ, ਹਰ ਚੀਜ਼ ਦੀ ਕੋਈ ਅਸੀਂ ਗੱਲ ਕਰਾਂਗੇ।
ਕੱਲ੍ਹ ਦੇ ਬਾਅਦ ਮਤਲਬ ਲੋਕਾਂ ਦੇ ਮੁੱਦੇ ਉਠਾਏ ਜਾਣਗੇ?
ਬਿਲਕੁਲ 100% ਰਹਿ ਜਾਣਗੇ।
ਠੀਕ ਹੈ।